ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੁੱਚੇ ਦੁਨੀਆ ਦੀ ਮਾਨਵਤਾ ਆਪੋ ਆਪਣੇ ਧਰਮਾਂ ਦੀ ਹੋਂਦ ਨੂੰ ਸਥਿਰ ਰੱਖਣ ਦੀ ਖਾਤਰ ਕੰਪੀਟੀਸ਼ਨ ਦੇ ਯੁੱਗ ਦੇ ਵਿੱਚ ਆਪੋ ਆਪਣਾ ਜੋ ਯੋਗਦਾਨ ਆ, ਆਪੋ ਆਪਣੇ ਧਰਮਾਂ ਦੇ ਵਿੱਚ ਪਾ ਰਹੀਆਂ। ਸਮੁੱਚੇ ਦੁਨੀਆ ਦੇ ਧਰਮ, ਸਮੁੱਚੀ ਦੁਨੀਆ ਸਿੱਖ ਧਰਮ ਦੀ ਵੱਖਰੀ ਪਛਾਣ ਨੂੰ ਲੈ ਕੇ ਅੱਜ ਸਮੁੱਚੀ ਸਿੱਖ ਕੌਮ, ਸਿੱਖ ਪੰਥ ਕੇਂਦਰਿਤ ਹੋ ਕੇ ਉਸ ਤੇ ਦ੍ਰਿੜ ਪਹਿਰਾ ਦੇਣ ਦੇ ਲਈ ਆਪੋ ਆਪਣਾ ਯੋਗਦਾਨ ਪਾ ਰਹੇ ਆ। ਪਰ ਬੜੇ ਅਫਸੋਸ ਨਾਲ ਅੱਜ ਬੜੀ ਇਹ ਗੱਲ ਸੁਣਨ ਨੂੰ ਮਿਲੀ ਕਿ ਸਿੱਖ ਕੌਮ ਦੀ ਮਾਨਮੱਤੀ ਜੋ ਸੰਸਥਾ ਵਾ, ਜਿਹਨੂੰ ਬੜੀਆਂ ਕੁਰਬਾਨੀਆਂ ਦੇ ਕੇ ਸਿੱਖ ਕੌਮ ਨੇ ਸਥਾਪਿਤ ਕੀਤਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਸਾਹਿਬ, ਉਸ ਕਮੇਟੀ ਦੀ ਐਗਜ਼ੈਕਟਿਵ ਕਮੇਟੀ ਦੀ ਅੱਜ ਮੀਟਿੰਗ ਦੇ ਵਿੱਚ ਜਥੇਦਾਰ ਬਲਵੰਤ ਸਿੰਘ ਜੀ ਨੰਦਗੜ੍ਹ, ਤਖਤ ਦਮਦਮਾ ਸਾਹਿਬ ਦੇ ਜਥੇਦਾਰ ਸਾਹਿਬ, ਉਹਨਾਂ ਦੀ ਜਿਸ ਹਿਸਾਬ ਦੇ ਨਾਲ ਸੇਵਾ ਮੁਕਤੀ ਕੀਤੀ ਗਈ ਆ, ਕਿਉਂਕਿ ਨਾਨਕਸ਼ਾਹੀ ਕੈਲੰਡਰ ਦਾ ਜਿਹੜਾ ਮਸਲਾ ਸੀ, ਜਥੇਦਾਰ ਬਲਵੰਤ ਸਿੰਘ ਨੰਦਗੜ੍ਹ ਜੀ ਨੇ ਸਿੱਖ ਕੌਮ ਦੀ ਜੋ ਵੱਖਰੀ ਪਛਾਣ ਸੀ ਉਸ ਨੂੰ ਸਥਾਪਿਤ ਰੱਖਣ ਦੀ ਖਾਤਰ ਜੋ ਉਹਨਾਂ ਨੇ ਦ੍ਰਿੜਤਾ ਦੇ ਨਾਲ ਸਟੈਂਡ ਲਿਆ ਸੀ, ਪਹਿਰਾ ਦਿੱਤਾ ਸੀ, ਉਸ ਸਟੈਂਡ ਨੂੰ ਥਰਕਾਉਣ ਦੀ ਖਾਤਰ ਜਿਸ ਢੰਗ ਨਾਲ ਉਹਨਾਂ ਨੂੰ ਸੇਵਾ ਮੁਕਤ ਕੀਤਾ ਜਾ ਰਿਹਾ, ਅੱਜ ਸਮੁੱਚਾ ਪੰਥ, ਸਮੁੱਚੀ ਕੌਮ ਇਕਜੁੱਟ ਹੋ ਕੇ ਉਸ ਦੀ ਨਿੰਦਿਆ ਕਰੇ ਤਾਂ ਕਿ ਸਿੱਖ ਧਰਮ ਦੀ ਵੱਖਰੀ ਪਛਾਣ ਦੀ ਜੋ ਹੋਂਦ ਆ, ਜਿਹਦਾ ਪਲੇਟਫਾਰਮ ਨਾਨਕਸ਼ਾਹੀ ਕੈਲੰਡਰ ਆ, ਉਸ ਤੇ ਦ੍ਰਿੜਤਾ ਨਾਲ ਪਹਿਰਾ ਦੇ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।